ਹਾਂਜੀ ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ, ਚਾਹੇ ਉਹ Ett ਦੀ ਤਿਆਰੀ ਕਰ ਰਹੇ ਹੈ ਜਾਂ ਆਉਣ ਵਾਲੇ ਸਮੇਂ 'ਚ master cadre ਦੀ ਅਤੇ ਜਿਹੜੇ U G C net ਦੀ ਵੀ ਤਿਆਰੀ ਕਰ ਰਹੇ ਆ। ਮਤਲਬ ਪੰਜਾਬੀ ਨਾਲ ਸੰਬੰਧਿਤ ਜਿੱਥੇ ਵੀ ਪੇਪਰ ਹੋਣਾ, ਜਿਹੜਾ ਵੀ ਪੇਪਰ ਹੋਣਾ, ਤਾਂ ਉਹਨਾਂ ਸਾਰਿਆਂ ਦੇ ਲਈ ਇਹ ਮਹੱਤਵਪੂਰਨ ਵੀਡੀਓ ਆ। ਕਿਰਪਾ ਕਰਕੇ ਜ਼ਰੂਰ ਸਾਂਝੀ ਕਰਿਓ ਤਾਂ ਕਿ ਇਸ ਵੀਡੀਓ ਤੋਂ ਬਾਅਦ ਅਗਲੀ ਵੀਡੀਓ ਅਸੀਂ ਫੇਰ ਲੈ ਕੇ ਆ ਸਕੀਏ। ਤੇ ਆਪਾਂ ਸਵਾਲ ਜਵਾਬ ਸ਼ੁਰੂ ਕਰਦੇ ਹਾਂ ਜੀ। ਹਾਂ, ਤੇ ਪਹਿਲਾ ਸਵਾਲ, ਪੰਜਾਬੀ ਦਾ ਉਹ ਕਿਹੜਾ ਕਹਾਣੀਕਾਰ ਹੈ ਜਿਸ ਨੂੰ ਨਿੱਕੀ ਕਹਾਣੀ ਦਾ ਵੱਡਾ ਲੇਖਕ ਕਿਹਾ ਜਾਂਦਾ ਹੈ? ਪੰਜਾਬੀ ਦਾ ਉਹ ਕਿਹੜਾ ਕਹਾਣੀਕਾਰ ਹੈ? ਤਾਂ ਇਹ ਹੈ ਜੀ ਨਾਮ ਕੁਲਵੰਤ ਸਿੰਘ ਵਿਰਕ। ਤੇ ਅਗਲਾ ਸਵਾਲ, ਪੰਜਾਬੀ ਦਾ ਉਹ ਕਿਹੜਾ ਕਹਾਣੀਕਾਰ ਹੈ ਜਿਸ ਦੀਆਂ ਅੱਧੀ ਦਰਜਨ ਕਹਾਣੀਆਂ ਨੇ ਜਿਹੜੀਆਂ ਅੰਗਰੇਜ਼ੀ ਵਿੱਚ ਅਨੁਵਾਦ ਹੋ ਚੁੱਕੀਆਂ ਨੇ? ਪੰਜਾਬੀ ਦਾ ਇਹ ਇੱਕੋ ਇੱਕ ਕਹਾਣੀਕਾਰ ਕਹਿ ਸਕਦੇ ਹਾਂ ਆਪਾਂ ਜਿਸ ਦੀਆਂ ਲਿਖੀਆਂ ਹੋਈਆਂ ਅੱਧੀ ਦਰਜਨ ਕਹਾਣੀਆਂ ਅੰਗਰੇਜ਼ੀ ਵਿੱਚ ਅਨੁਵਾਦ ਹੋ ਚੁੱਕੇ ਨੇ। ਹੋਰ ਭਾਸ਼ਾਵਾਂ ਦੇ ਵਿੱਚ ਵੀ ਹੋਈਆਂ ਨੇ, ਪਰ ਇਹਦਾ ਨਾਮ ਤੁਸੀਂ ਧਿਆਨ 'ਚ ਰੱਖਣਾ ਜੀ, ਕੁਲਵੰਤ ਸਿੰਘ ਵਿਰਕ। ਤੇ ਆਪਣੇ ਚੈਨਲ 'ਤੇ ਤੁਹਾਨੂੰ ਉਹ ਪ੍ਰਸ਼ਨ ਮਿਲਣਗੇ ਜਿਹੜੇ ਇਮਤਿਹਾਨ ਦੇ ਪੱਖ ਤੋਂ ਮਹੱਤਵਪੂਰਨ ਨੇ ਜਾਂ ਪਹਿਲਾਂ ਤੋਂ ਵੱਖੋ ਵੱਖ ਇਮਤਿਹਾਨਾਂ ਵਿੱਚ ਆਏ ਹੋਏ ਆ ਜੀ। ਕੁਲਵੰਤ ਸਿੰਘ ਵਿਰਕ ਦਾ ਜਨਮ ਤੁਸੀਂ ਦੇਖ ਸਕਦੇ ਹੋ ਵੀਹ ਮਈ ਉੱਨੀ ਸੌ ਇੱਕੀ ਨੂੰ। ਮਾਤਾ ਪਿਤਾ ਦਾ ਨਾਮ ਆਸਾ ਸਿੰਘ ਤੇ ਮਾਤਾ ਈਸਰ ਕੌਰ। ਕਿਹੜੇ ਪਿੰਡ ਦੇ ਵਿੱਚ ਹੋਇਆ ਜੀ? ਤੇ ਫੁੱਲਰਵਾਨ, ਜ਼ਿਲ੍ਹਾ ਸ਼ੇਖੂਪੁਰਾ ਦੇ ਵਿੱਚ। ਤੇ ਇਹ ਸਵਾਲ ਤੁਹਾਨੂੰ ਆਮ ਵੀ ਮਿਲ ਜਾਣਗੇ, ਪਰ ਆਪਾਂ ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹੋ, ਤੁਹਾਨੂੰ ਬਹੁਤ ਵਧੀਆ ਪ੍ਰਸ਼ਨ ਉੱਤਰ ਇਸ ਵੀਡੀਓ ਦੇ ਵਿੱਚ ਮਿਲਣ ਵਾਲੇ ਨੇ ਇਮਤਿਹਾਨ ਦੇ ਪੱਖ ਤੋਂ। ਜਿਹੜੀ ਪੰਜਵੀਂ ਪਾਸ ਕਿੱਥੋਂ ਕੀਤੀ ਸੀ ਕੁਲਵੰਤ ਸਿੰਘ ਵਿਰਕ ਨੇ? ਉਹ ਜੀ ਨਨਕਾਣਾ ਸਾਹਿਬ ਤੋਂ ਕੀਤੀ ਸੀ। ਕੁਲਵੰਤ ਸਿੰਘ ਵਿਰਕ ਨੇ ਜਿਹੜੀ ਮੈਟ੍ਰਿਕ ਕਿੱਥੋਂ ਪਾਸ ਕੀਤੀ ਸੀ? ਉਹ ਸ਼ੇਖੂਪੁਰੇ ਤੋਂ। ਤੇ ਅਗਲਾ ਸਵਾਲ, ਬੀ ਏ ਕਿਸ ਕਾਲਜ ਤੋਂ ਕੀਤੀ ਸੀਗੀ? ਇਹ ਸਵਾਲ ਜ਼ਰੂਰੀ ਨੇ ਕਿਉਂਕਿ ਜੇ ਦੇਖਿਆ ਜਾਵੇ ਤਾਂ ਸਿਲੇਬਸ ਦੇ ਮੁਤਾਬਕ ਵੱਖੋ ਵੱਖ ਇਮਤਿਹਾਨਾਂ ਦੇ ਵਿੱਚ ਇਹ ਪ੍ਰਸ਼ਨ ਉੱਤਰ ਪਹਿਲਾਂ ਆਏ ਹੋਏ ਆ। ਐਫ ਸੀ ਕਾਲਜ ਲਾਹੌਰ ਤੋਂ ਤੁਸੀਂ ਦੇਖ ਲਏ ਹੋਵੋਗੇ। ਤੇ ਕੁਲਵੰਤ ਸਿੰਘ ਵਿਰਕ ਨੇ ਜਿਹੜੀ ਅੰਗਰੇਜ਼ੀ ਦੀ ਐਮ ਏ ਕੀਤੀ ਸੀਗੀ ਜੀ, ਤੇ ਉਹ ਖਾਲਸਾ ਕਾਲਜ ਅੰਮ੍ਰਿਤਸਰ ਤੋਂ। ਹਾਂ, ਕੁਲਵੰਤ ਸਿੰਘ ਵਿਰਕ ਫੌਜ ਵਿੱਚ ਕਦੋਂ ਭਰਤੀ ਹੋਏ ਸੀਗੇ? ਉੱਨੀ ਸੌ ਬਿਆਲੀ ਦੇ ਵਿੱਚ। ਤੇ ਨਾਲ ਦੀ ਨਾਲ ਸਵਾਲ ਇਹ ਵੀ ਹੈ, ਹੁਣ ਤੁਸੀਂ ਟਿੱਪਣੀ ਕਰਕੇ ਜ਼ਰੂਰ ਦੱਸਿਓ ਕਿ ਫੌਜ ਵਿੱਚ ਕਿਸ ਅਹੁਦੇ 'ਤੇ ਉਹ ਭਰਤੀ ਹੋਏ ਸੀਗੇ। ਇਹ ਸਵਾਲ ਤੁਹਾਡੇ ਲਈ ਹੈ। ਉਹਨਾਂ ਦੀ ਪਤਨੀ ਦਾ ਨਾਮ ਹਰਬੰਸ ਕੌਰ ਜੀ। ਤਾਂ ਕੁਲਵੰਤ ਸਿੰਘ ਵਿਰਕ ਪੰਜਾਬ ਸਰਕਾਰ ਦੇ ਕਿਹੜੇ ਮਾਸਿਕ ਪੱਤਰ ਦੇ ਸੰਪਾਦਕ ਰਹੇ? ਬਹੁਤ ਮਹੱਤਵਪੂਰਨ ਸਵਾਲ ਹੈ ਜੀ ਇਹ। ਇੱਕ ਤਾਂ ਧਿਆਨ ਦੇ ਵਿੱਚ ਰੱਖਣਾ ਕਿ ਇਹ ਮਾਸਿਕ ਪੱਤਰ ਹੈ, ਮਹੀਨਾਵਾਰ ਕਹਿ ਸਕਦੇ ਹਾਂ ਅਸੀਂ, ਤੇ ਦੂਜਾ ਇਹਦਾ ਨਾਮ ਯਾਦ ਰੱਖਣਾ ਹੈ ਜੀ ਜਾਗਰਤੀ। ਤੇ ਕੁਲਵੰਤ ਸਿੰਘ ਵਿਰਕ ਦੇ ਪ੍ਰਸਿੱਧ ਕਹਾਣੀ ਸੰਗ੍ਰਹਿ ਆਪਣੇ ਚੈਨਲ 'ਤੇ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਫਿਲਹਾਲ ਇੱਥੇ ਆਪਾਂ ਤੁਹਾਨੂੰ ਉਹਨਾਂ ਦੇ ਸੰਗ੍ਰਹਿਾਂ ਦੇ ਨਾਮ, ਕਹਾਣੀ ਸੰਗ੍ਰਹਿ ਮਤਲਬ ਇਹਨਾਂ ਦੇ ਵਿੱਚ ਬਹੁਤ ਕਹਾਣੀਆਂ ਨੇ, ਤਾਂ ਇਹ ਕਹਾਣੀ ਸੰਗ੍ਰਹਿ ਨੇ ਤੇ ਇਹਨਾਂ ਨੂੰ ਯਾਦ ਕਰਨ ਦਾ ਤਰੀਕਾ ਆਪਣੇ ਚੈਨਲ 'ਤੇ ਪਹਿਲਾਂ ਹੀ ਵੀਡੀਓ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ, ਬੜੇ ਸੌਖੇ ਤਰੀਕੇ ਨਾਲ ਯਾਦ ਕਰ ਸਕਦੇ ਹੋ।
ਕੁਲਵੰਤ ਸਿੰਘ ਵਿਰਕ ਕਦੋਂ ਤੋਂ ਕਦੋਂ ਤੱਕ ਲੋਕ ਸੰਪਰਕ ਵਿਭਾਗ ਵਿੱਚ ਕੰਮ ਕਰਦੇ ਰਹੇ? ਵੱਖੋ ਵੱਖ ਵਿਭਾਗਾਂ ਵਿੱਚ ਵੀ ਇਹਨਾਂ ਨੇ ਕੰਮ ਕੀਤਾ। ਫਿਲਹਾਲ ਤੁਸੀਂ ਇਸ ਸਵਾਲ ਦਾ ਜਵਾਬ ਉੱਨੀ ਸੌ ਉਣੰਜਾ ਤੋਂ ਇਕਵੰਜਾ। ਕੁਲਵੰਤ ਸਿੰਘ ਵਿਰਕ ਨੇ ਨੇ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਕੰਮ ਕੀਤਾ ਜੀ। ਕਿਸ ਅਹੁਦੇ ਤੇ ਕੰਮ ਕੀਤਾ? ਤਾਂ ਇਹ ਹੈ ਜੀ ਪ੍ਰੈਸ ਸਕੱਤਰ ਦੇ ਤੌਰ ਤੇ। ਅਗਲਾ ਸਵਾਲ ਸਾਡੇ ਕੋਲੇ ਹੈ ਜੀ, ਕੁਲਵੰਤ ਸਿੰਘ ਵਿਰਕ ਦੀਆਂ ਕਿਹੜੀਆਂ ਕਹਾਣੀਆਂ ਨਾਟਕ ਦੇ ਰੂਪ ਵਿੱਚ ਟੈਲੀਵਿਜ਼ਨ ਤੇ ਪੇਸ਼ ਕੀਤੀਆਂ ਗਈਆਂ ਨੇ? ਬਹੁਤ ਮਹੱਤਵਪੂਰਨ ਪ੍ਰਸ਼ਨ ਹੈ ਇਹ। ਤੁਸੀਂ ਦੇਖੋਗੇ ਸਕਰੀਨ ਤੇ ਦੁੱਧ ਦਾ ਛੱਪੜ, ਧਰਤੀ ਹੇਠਲਾ ਬਲਦ, ਖੱਬਲ। ਇੱਕ ਕੁਲਵੰਤ ਸਿੰਘ ਦੀ ਜਿਹੜੀ ਕਹਾਣੀ ਆ, ਉਸ ਕਹਾਣੀ ਦੇ ਨਾਂ ਤੇ ਇੱਕ ਕਿਤਾਬ ਛਪੀ ਸੀ ਅਤੇ ਉਹ ਰੂਸ ਦੇ ਵਿੱਚ ਪ੍ਰਕਾਸ਼ਿਤ ਹੋਈ, ਤਾਂ ਇਹ ਵੀ ਸਵਾਲ ਮਹੱਤਵਪੂਰਨ ਹੋ ਜਾਂਦਾ ਗਾ। ਤਾਂ ਇਹ ਹੈ ਜੀ ਧਰਤੀ ਹੇਠਲਾ ਬਲਦ। ਜੇ ਤੁਹਾਨੂੰ ਲੱਗਦਾ ਹੈ ਕਿ ਇਮਤਿਹਾਨ ਦੇ ਪੱਖ ਤੋਂ ਇਹ ਸਵਾਲ ਕੰਮ ਆਉਣ ਵਾਲੇ ਨੇ, ਤਾਂ ਵੱਧ ਤੋਂ ਵੱਧ ਆਪਣੇ ਬੇਰੁਜ਼ਗਾਰ ਮਿਹਨਤੀ ਜਿਹੜੇ ਸਾਥੀ ਨੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਕੁਲਵੰਤ ਸਿੰਘ ਵਿਰਕ ਦੀਆਂ ਕਿਸਾਨੀ ਜੀਵਨ ਨਾਲ ਸੰਬੰਧਿਤ ਜਿਹੜੀਆਂ ਕਹਾਣੀਆਂ ਨੇ ਉਹ ਕਿਹੜੀਆਂ-ਕਿਹੜੀਆਂ ਨੇ, ਇਹ ਵੀ ਜ਼ਰੂਰ ਧਿਆਨ 'ਚ ਰੱਖਣਾ ਤੁਸੀਂ। ਚਾਚਾ ਸ਼ਾਹ ਵੇਲਾ, ਦੁੱਧ ਦਾ ਛੱਪੜ, ਉਜਾੜ, ਤੂੜੀ ਦੀ ਪੰਡ, ਪੰਜਾਹ ਰੁਪਏ ਤੇ ਸਾਂਝ। ਹਾਂ, ਤਾਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਤੁਸੀਂ ਜੀ। ਅੱਗੇ ਗਏ ਕੁਲਵੰਤ ਸਿੰਘ ਵਿਰਕ ਦੀਆਂ ਦੇਸ਼ ਵੰਡ ਨਾਲ ਸੰਬੰਧਿਤ ਕਿਹੜੀਆਂ ਕਹਾਣੀਆਂ ਨੇ? ਦੇਸ਼ ਵੰਡ ਦੇ ਨਾਲ ਉੱਪਰੀ ਧਰਤੀ, ਮੈਨੂੰ ਜਾਣਨਾ ਹੈ, ਖੱਬਲ ਤੇ ਮੁਰਦੇ ਦੀ ਤਾਕਤ। ਤਾਂ ਇਸ ਤਰ੍ਹਾਂ ਦੇ ਸਵਾਲ। ਅੱਗੇ ਹੋਰ ਆਜ਼ਾਦੀ ਤੋਂ ਬਾਅਦ ਜਿਹੜੀ ਨਾਰੀ ਸ਼ਕਤੀ ਦੇ ਨਾਲ ਸੰਬੰਧਿਤ ਕੁਲਵੰਤ ਸਿੰਘ ਵਿਰਕ ਦੀਆਂ ਜਿਹੜੀਆਂ ਚਰਚਿਤ ਕਹਾਣੀਆਂ ਨੇ, ਦੋ ਚਰਚਿਤ ਕਹਾਣੀਆਂ ਨੇ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਿਲੇਬਸ ਦੇ ਵਿੱਚ ਵੀ ਇਹ ਸ਼ਾਮਲ ਹੈ ਜੀ। ਕੀਤੀ ਹੋਈ ਕਹਾਣੀ ਨਮਸਕਾਰ ਇੱਕ ਵੱਖਰੀ ਕਹਾਣੀ ਤੇ ਇੱਕ ਸ਼ੇਰਨੀਆਂ, ਸ਼ੇਰਨੀਆਂ ਕਹਾਣੀਆਂ ਜੀ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਧਰਤੀ ਹੇਠਲਾ ਬਲਦ ਕਹਾਣੀ ਸਭ ਨੇ ਪੜ੍ਹੀ ਹੋਣੀ ਹੈ, ਕੁਲਵੰਤ ਸਿੰਘ ਦੀ ਵਿਰਕ ਦੀ ਹੀ ਲਿਖੀ ਹੋਈ ਹੈ, ਪਰ ਇਸ ਕਹਾਣੀ ਨਾਲ ਸੰਬੰਧਿਤ ਜਿਹੜੇ ਸਵਾਲ ਜਵਾਬ ਨੇ ਉਹ ਬਹੁਤ ਜ਼ਰੂਰੀ ਨੇ। ਹੋਰ ਧਰਤੀ ਹੇਠਲਾ ਬਲਦ ਕਹਾਣੀ ਹੈ ਜਿਹੜੀ ਕੁਲਵੰਤ ਸਿੰਘ ਵਿਰਕ ਦੇ ਕਿਸ ਕਹਾਣੀ ਸੰਗ੍ਰਹਿ ਵਿੱਚੋਂ ਲਈ ਗਈ ਹੈ? ਇਹ ਬਹੁਤ ਜ਼ਰੂਰੀ ਸਵਾਲ ਹੈ। ਤਾਂ ਜੀ ਇਹ ਤੁਸੀਂ ਦੇਖ ਸਕਦੇ ਹੋ, ਕਹਾਣੀ ਸੰਗ੍ਰਹਿ ਦੁੱਧ ਦਾ ਛੱਪੜ ਵਿੱਚੋਂ ਲਈ ਗਈ ਹੈ। ਧਰਤੀ ਹੇਠਲਾ ਬਲਦ ਕਹਾਣੀ ਦਾ ਇੱਕ ਪਾਤਰ ਨੇ, ਇਹਦੇ ਵਿੱਚ ਜਿਹੜੇ ਪਾਤਰਾਂ ਦੇ ਵਿੱਚੋਂ ਕਿਹੜਾ ਪਾਤਰ ਹੈ ਜਿਹਦੀ ਜੀਭ ਦੇ ਵਿੱਚ ਬਹੁਤ ਰਸ ਹੈ? ਉਹ ਹੈ ਜੀ ਕਰਮ ਸਿੰਘ, ਧਰਤੀ ਹੇਠਲਾ ਬਲਦ ਕਹਾਣੀ ਦੇ ਵਿੱਚ। ਤੇ ਅਗਲਾ ਸਵਾਲ, ਕਿਹੜਾ ਪਾਤਰ ਹੈ ਇਸ ਕਹਾਣੀ ਦੇ ਵਿੱਚ ਜਿਹਦਾ ਗੋਲੀ ਦਾ ਨਿਸ਼ਾਨਾ ਬੜਾ ਪੱਕਾ ਸੀਗਾ? ਇਹ ਵੀ ਕਰਮ ਸਿੰਘ ਹੈ ਜੀ ਇਹਦਾ ਜਵਾਬ। ਤੇ ਇਹਦਾ ਮੁੱਖ ਪਾਤਰ ਕੌਣ ਹੈ ਧਰਤੀ ਹੇਠਲਾ ਬਲਦ ਕਹਾਣੀ ਦਾ ਜੀ? ਇਹ ਹੈ ਮਾਨ ਸਿੰਘ। ਤਾਂ ਕਰਮ ਸਿੰਘ ਦਾ ਜਿਹੜਾ ਭਰਾ ਗਾ, ਨਿੱਕਾ ਭਰਾ, ਉਹਦਾ ਨਾਮ ਕੀ ਹੈ? ਇਹ ਵੀ ਯਾਦ ਰੱਖਣਾ, ਜਸਵੰਤ ਸਿੰਘ। ਜਿਹੜਾ ਡਾਕੀਆ ਇਸ ਕਹਾਣੀ ਦੇ ਵਿੱਚ ਪੈਨਸ਼ਨ ਦੇ ਕਾਗਜ਼ ਲੈ ਕੇ ਆਉਂਦਾ, ਤਾਂ ਉਹ ਕਿਸ ਦੀ ਪੈਨਸ਼ਨ ਦੇ ਕਾਗਜ਼ ਲੈ ਕੇ ਆਉਂਦਾ ਹੈ? ਤਾਂ ਉਹ ਹੈ ਜੀ ਕਰਮ ਸਿੰਘ ਦੇ।
ਮਾਨ ਸਿੰਘ ਦਾ ਪਿੰਡ ਕਿਹੜਾ ਸੀ? ਚੂਹੜਕਾਣਾ। ਇਹ ਸਵਾਲ ਸਾਰੇ ਜ਼ਰੂਰੀ ਨੇ ਧਰਤੀ ਹੇਠਲਾ ਬਲਦ ਕਹਾਣੀ ਨਾਲ ਸੰਬੰਧਿਤ। ਕਰਮ ਸਿੰਘ ਦਾ ਪਿੰਡ ਕਿਹੜਾ ਸੀ? ਠੱਠੀ ਖਾਰਾ। ਠੱਠੀ ਖਾਰਾ ਹੈ ਕਿੱਥੇ ਜੀ? ਅੰਮ੍ਰਿਤਸਰ ਦੇ ਕੋਲ। ਮਾਨ ਸਿੰਘ ਨੂੰ ਕਹਾਣੀ ਧਰਤੀ ਹੇਠਲਾ ਬਲਦ ਵਿੱਚ ਕਿਹੜਾ ਪਾਤਰ ਧਰਤੀ ਹੇਠਲਾ ਬਲਦ ਲੱਗਦਾ ਹੈ? ਸਵਾਲ ਘੁੰਮ ਕੇ ਵੀ ਆ ਸਕਦਾ ਕਿ ਧਰਤੀ ਹੇਠਲਾ ਬਲਦ ਕਹਾਣੀ ਵਿੱਚ ਕਿਹੜਾ ਪਾਤਰ ਹੈ ਜਿਹੜਾ ਧਰਤੀ ਹੇਠਲਾ ਬਲਦ, ਤਾਂ ਉਹ ਤੁਸੀਂ ਸਿੱਧਾ ਜਵਾਬ ਦੇ ਸਕਦੇ ਹੋ ਜੀ, ਕਰਮ ਸਿੰਘ ਦਾ ਬਾਪ ਆ ਜਿਹੜਾ। ਭਾਰਤੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਕੁਲਵੰਤ ਸਿੰਘ ਵਿਰਕ ਦੇ ਕਿਹੜੇ ਕਹਾਣੀ ਸੰਗ੍ਰਹਿ ਨੂੰ ਪੁਰਸਕਾਰ ਮਿਲਿਆ? ਨਵੇਂ ਲੋਕ ਜੀ। ਭਾਰਤੀ ਸਾਹਿਤ ਅਕਾਦਮੀ ਵੱਲੋਂ ਜਿਹੜੇ ਵੀ ਪੁਰਸਕਾਰ ਦਿੱਤੇ ਜਾਂਦੇ ਨੇ ਵੱਖੋ ਵੱਖ, ਤਾਂ ਹਰ ਸਾਲ ਦੇ ਵਿੱਚ ਉਹਦੀ ਵੀਡੀਓ ਆਪਣੇ ਕੋਲੇ ਚੈਨਲ 'ਤੇ ਪਹਿਲਾਂ ਤੋਂ ਵਿਦ ਟ੍ਰਿਕ ਉਹਦੇ ਨਾਲ ਪਾਈ ਗਈ ਆ, ਉਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਿੰਕ ਮਿਲ ਜਾਵੇਗਾ। ਇਹ ਭਾਰਤੀ ਸਾਹਿਤ ਅਕਾਦਮੀ ਸੀਗਾ। ਤੇ ਅਗਲਾ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕੁਲਵੰਤ ਸਿੰਘ ਵਿਰਕ ਨੂੰ ਕਿਹੜਾ ਅਵਾਰਡ ਮਿਲਿਆ? ਠੀਕ ਹੈ ਜੀ, ਤਾਂ ਇਹ ਕਰਤਾਰ ਸਿੰਘ ਧਾਲੀਵਾਲ ਅਵਾਰਡ ਦਿੱਤਾ ਗਿਆ। ਤੇ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਕਰਤਾਰ ਸਿੰਘ ਵਿਰਕ ਨੂੰ ਕਿਹੜਾ ਪੁਰਸਕਾਰ ਮਿਲਿਆ? ਸ਼੍ਰੋਮਣੀ ਪੰਜਾਬੀ ਸਾਹਿਤਕਾਰ। ਇਹ ਸਾਰੇ ਧਿਆਨ ਵਿੱਚ ਰੱਖਣ ਵਾਲੇ ਸਵਾਲ ਨੇ। ਕੁਲਵੰਤ ਸਿੰਘ ਵਿਰਕ ਨੂੰ ਪੰਜਾਬੀ ਕਹਾਣੀ ਦਾ ਵਾਰਸ ਕਿਸ ਨੇ ਆਖਿਆ? ਇਹ ਬਹੁਤ ਜ਼ਰੂਰੀ ਸਵਾਲ ਹੈ ਜੀ, ਅਜੀਤ ਕੌਰ ਨੇ। ਕੁਲਵੰਤ ਸਿੰਘ ਵਿਰਕ ਦੀ ਜਿਹੜੀ ਮੌਤ ਉਹ ਕਦੋਂ ਹੁੰਦੀ ਆ? ਚੌਵੀ ਦਸੰਬਰ ਉੱਨੀ ਸੌ ਸਤਾਸੀ ਨੂੰ। ਤਾਂ ਜਿਸ ਤਰੀਕੇ ਨਾਲ ਇਹ ਸਵਾਲ ਤੁਹਾਡੇ ਨਾਲ ਸਾਂਝ ਬਣਾਈ ਆ ਆਪਾਂ, ਤਾਂ ਇਹ ਸਵਾਲਾਂ ਦੇ ਜਵਾਬ ਇਮਤਿਹਾਨ ਦੇ ਪੱਖ ਤੋਂ ਤੁਹਾਡੇ ਲਈ ਜਿੱਥੇ ਬਹੁਤ ਹੀ ਮਹੱਤਵਪੂਰਨ ਨੇ, ਚਾਹੇ ਉਹ ਪੇਪਰ ਹੁਣ ਪੰਜਾਬੀ ਦਾ ਈ ਟੀ ਟੀ ਦਾ ਵੀ ਦੇਣਾ ਉਹਨਾਂ ਨੇ, ਉਹਦੇ ਸਿਲੇਬਸ ਦੇ ਵਿੱਚ ਵੀ ਸ਼ਾਮਲ ਹੈ ਇਹ। ਅਤੇ ਅੱਗੇ ਹੋਰ ਜਿਵੇਂ master cadre ਦੀ ਤਿਆਰੀ ਆਪਣੇ ਚੈਨਲ ਤੋਂ ਪਹਿਲਾਂ ਤੋਂ ਵੀ ਕਰਦੇ ਰਹੇ, ਉਹਨਾਂ ਲਈ ਵੀ ਇਹ ਵੀਡੀਓ ਬਹੁਤ ਮਹੱਤਵਪੂਰਨ ਹੈ, ਯੂ ਜੀ ਸੀ ਨੈਟ ਵਾਲਿਆਂ ਲਈ ਵੀ। ਪੰਜਾਬੀ ਦੇ ਸਿਲੇਬਸ ਦੇ ਵਿੱਚ ਤੁਸੀਂ ਕੋਈ ਵੀ ਇਮਤਿਹਾਨ ਦੇ ਰਹੇ ਹੋ, ਆਪਣਾ ਸਿਲੇਬਸ ਦੇਖੋ, ਜਿੱਥੇ ਸਿਲੇਬਸ ਦੇ ਮੁਤਾਬਕ ਜਿਹੜੇ ਨਾਮ ਲਿਖੇ ਹੋਏ ਉਹਨਾਂ ਦੀ ਤਿਆਰੀ। ਅਗਲੀ ਵੀਡੀਓ ਤੁਹਾਨੂੰ ਇਸੇ ਤਰੀਕੇ ਨਾਲ ਹੀ ਮਿਲਣਗੀਆਂ। ਟਿੱਪਣੀ ਕਰਕੇ ਦੱਸਿਓ ਕਿ ਵੀਡੀਓ ਕਿਸ ਤਰ੍ਹਾਂ ਲੱਗੀ। ਜੇ ਇਸ ਤਰ੍ਹਾਂ ਦੀ ਵੀਡੀਓ ਤੁਸੀਂ ਹੋਰ ਚਾਹੁੰਦੇ ਹੋ, ਜੇ ਇਸ ਤਰ੍ਹਾਂ ਦੀ ਵੀਡੀਓ ਚਾਹੁੰਦੇ ਹੋ ਤਾਂ ਜ਼ਰੂਰ ਆਪਣੀ ਸਹਿਮਤੀ ਦਿਓ। ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਵੀ ਬਹੁਤ ਲੈ ਕੇ ਆਵਾਂਗੇ। ਤਕਰੀਬਨ ਤਕਰੀਬਨ ਸਾਰਾ ਸਿਲੇਬਸ ਤੁਹਾਡੇ ਨਾਲ ਸਾਂਝ ਬਣਾਵਾਂਗੇ। ਚੈਨਲ ਦੇ ਨਾਲ ਬਣੇ ਰਹੋ ਅਤੇ ਇੱਕ ਗੱਲ ਜ਼ਰੂਰ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਲਈ ਸਹੀ ਹੈ ਚੈਨਲ, ਅਤੇ ਵੀਡੀਓ ਦੀ ਸਾਂਝ ਵੀ ਜ਼ਰੂਰ ਅੱਗੇ ਬਣਾਇਓ। ਫਿਰ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ।